ਆਪਾਂ ਕਹਿੰਦੇ ਵੀ ਲੱਗ ਗਈ ਹੋਣੀ ਆ, ਸ਼ਰੇਆਮ ਬੰਦਾ ਵਿੱਚ ਖੜਿਆ ਤੇ ਅੱਗ ਲਾਈ ਜਾਂਦੇ ਤਿੰਨ ਬੰਦੇ। ਉੱਥੇ ਜਾ ਕੇ ਸ਼ਰੇਆਮ ਮੁੱਕਰ ਗਿਆ, ਕਹਿੰਦਾ ਜੀ ਲੱਗ ਗਈ ਹੋਣੀ ਆ। ਉਹਨੇ ਸਾਡਾ ਇਹਨਾਂ ਦਾ ਕੋਈ ਇਨਸਾਫ ਨਹੀਂ ਕਰਨਾ, ਸਾਡੀ ਵੀ ਨਹੀਂ ਮੰਨੀ।
ਸ਼ਿਕਾਇਤ ਕੀਤੀ?
ਤੇ ਅਸੀਂ ਝੋਨਾ ਬੀਜਿਆ ਹੋਇਆ ਸੀ, ਮਤਲਬ ਇਹਨਾਂ ਨੇ ਅੱਗ ਲਾਤੀ ਜੀ। ਮਗਰੋਂ ਅਸੀਂ ਵੱਢਣਾ ਜੀ ਝੋਨਾ ਜੀ, ਇੱਕ ਦੋ ਦਿਨਾਂ 'ਚ ਇਹਨਾਂ ਨੇ ਅੱਗ ਲਾਤੀ ਪ੍ਰਸ਼ਾਸਨ ਦੀ ਸ਼ਹਿ ਨਾਲ ਜੀ। ਪ੍ਰਸ਼ਾਸਨ
ਇਹ ਵੀਰ ਜੀ, ਪਹਿਲਾਂ ਸਾਨੂੰ ਪੈਲੀ ਦੇਤੀ ਸੀ ਇਹਨਾਂ ਨੇ, ਉਸ ਤੋਂ ਬਾਅਦ ਇਹਨਾਂ ਨੇ ਲੋਨ ਲੈ ਲਿਆ ਜੀ। ਉਸ ਤੋਂ ਬਾਅਦ ਫਿਰ ਇਹ ਸਾਨੂੰ ਰਜਿਸਟਰੀ ਨਹੀਂ ਕਰਵਾ ਰਿਹਾ ਜੀ ਪੈਸੇ।
ਵੀ ਕਿਉਂ ਨਹੀਂ ਰਜਿਸਟਰੀ ਕਿਉਂ ਨਹੀਂ ਕਰਵਾਈ?
ਸਰ, ਰਜਿਸਟਰੀ ਨਹੀਂ ਕਰਵਾ ਰਿਹਾ ਜੀ। ਅਸੀਂ ਹਾਜ਼ਰੀ ਵੀ ਲਵਾਈ ਹੋਈ ਆ ਤਹਿਸੀਲ ਦੇ ਵਿੱਚ।
ਤੇ ਸੌਦਾ ਨੇ ਕਰ ਲਏ, ਪੈਸੇ ਦਿੱਤੇ ਜੀ ਉਹਨੂੰ। ਉਹ ਬੰਦਾ ਵਾਰ-ਵਾਰ ਮਨਿਆਦ ਤੋਂ ਲਾਉਂਦਾ ਰਿਹਾ।
ਮਿਲੇ ਕੀ ਮਿਲੇ ਕੀ ਐਸਐਸਪੀ ਮਿਲੇ? ਐਸਐਸਪੀ ਕੀ ਮੰਗ ਕਰਦੇ ਆ ਪ੍ਰਸ਼ਾਸਨ?
ਇਹੀ ਮੰਗ ਕਰਦੇ ਹਾਂ ਵੀਰ ਜੀ, ਸਾਡਾ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਐਂ ਅੱਗ ਕਿਵੇਂ ਲੱਗ ਗਈ? ਕਹਿੰਦੇ ਜੀ ਉਹੀ ਲੱਗ ਗਈ। ਵੀ ਐਂ ਥੋੜੀ ਆਪੇ ਅੱਗ ਲੱਗ ਗਈ, ਅੱਗ ਲਾਈ ਬੈਠੇ, ਮੈਂ ਆਪ ਦੇਖ ਕੇ ਆਇਆ। ਜੇ ਤਾਂ ਅਸੀਂ ਨਾ ਹੁੰਦੇ ਤਾਂ ਅਸੀਂ ਇੰਨਾ ਸੰਘਰਸ਼ ਨਹੀਂ ਕਰਦੇ ਸੀ।
ਅੱਗ ਜੀ ਜਾਣ ਬੁੱਝ ਕੇ ਲਵਾਈ ਜੀ, ਸਾਨੂੰ ਇਹ ਮੁਲਾਜ਼ਮਾਂ ਨੇ ਛਡਵਾਇਆ ਸੀ ਜੀ। ਅਸੀਂ ਠੇਕੇ ਦੀ ਮੰਗ ਕੀਤੀ, ਇਹਨੇ ਦਿੱਤਾ ਨਹੀਂ ਜੀ।
ਪੈਸੇ ਲੈ ਜਾ ਕਰੇ ਇਹਨਾਂ ਤੋਂ, ਮਨਿਆਦ ਵਧਾ ਲੈ ਕੇ ਤਿੰਨ ਚਾਰ ਵਜੇ ਤਕਰੀਬਨ ਮਨਿਆਦ ਵਧਾ ਗਿਆ। ਸਾਰੀਆਂ ਰਸੀਦਾਂ ਇਹਨਾਂ ਦੇ ਕੋਲ ਨੇ ਬੱਚਿਆਂ ਦੇ।
ਤੇ ਉਸ ਤੋਂ ਬਾਅਦ ਜੀ ਅਸੀਂ ਵੱਢਣਾ ਸੀ ਇੱਕ ਦੋ ਦਿਨਾਂ 'ਚ, ਇਹਨੂੰ ਅੱਗ ਲਾਤੀ ਜੀ ਇਹਨੇ।
ਉਦੋਂ ਬਾਅਦ ਉਹ ਇਨਕਾਰ ਕਰ ਗਿਆ, ਕਹਿੰਦੇ ਮੈਂ ਤਾਂ ਬਿਆਨਾ ਹੀ ਨਹੀਂ ਕੀਤਾ ਇਹਨਾਂ ਨਾਲ, ਇਹ ਤਾਂ ਝੂਠ ਮਾਰਦੇ।
ਖੜੇ ਝੋਨੇ ਨੂੰ ਕਿੰਨੀ ਅੱਗ ਲੱਗੀ ਤੁਹਾਡੇ ਇੱਥੇ?
ਤਿੰਨ ਕਨਾਲ ਨੂੰ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਜੀ।
ਇਹਨਾਂ ਦਾ ਮਾਮਲਾ ਇਹ ਜੀ, ਐਗਰੀਮੈਂਟ ਹੋਇਆ ਵਾ, ਰੁਪਈਏ ਦਿੱਤੇ ਨੇ ਦੋ ਲੱਖ ਚਾਰ ਲੱਖ ਚਾਲੀ ਹਜ਼ਾਰ ਤੇ।
ਅੱਗ ਜੀ ਅਸੀਂ ਜ਼ਮੀਨ ਖਰੀਦੀ ਹੋਈ ਸੀਗੀ ਜੀ ਇਹਨਾਂ ਪਾਸੋਂ ਜੀ। ਇਹਨਾਂ ਨੇ ਜੀ ਮ, ਪਹਿਲਾਂ ਐਗਰੀਮੈਂਟ ਕਰਿਆ ਹੋਇਆ ਸੀ ਸਾਡੇ ਨਾਲ ਜੀ, ਸਾਨੂੰ ਮੌਕੇ ਤੇ ਕਬਜ਼ਾ ਦਿੱਤਾ ਸੀਗਾ ਜੀ।
ਅੱਗ ਕਿਵੇਂ ਲੱਗ ਗਈ?
ਅੱਗ ਜੀ ਇਹਨਾਂ ਨੇ ਜਾਣ ਬੁੱਝ ਕੇ ਲਾਈ ਹੈ।
ਹੂੰ, ਹੂੰ।